Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਮੋਹਾਲੀ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਜਿੱਥੇ ਏਅਰਪੋਰਟ ਰੋਡ ਦੇ ਉੱਪਰ ਕਿਸਾਨਾਂ ਨੇ ਜਾਮ ਲਾਇਆ ਹੋਇਆ। ਇੱਧਰ ਟਰੈਕਟਰ ਲੱਗੇ ਹੋਏ ਆ, ਟਰਾਲੀਆਂ ਲੱਗੀਆਂ ਹੋਈਆਂ, ਅੱਗੇ ਕਿਸਾਨਾਂ ਨੇ ਦਰੀਆਂ ਵਿਛਾ ਲਈਆਂ, ਦਰੀਆਂ ਵਿਛਾ ਕੇ ਕਿਸਾਨ ਬੈਠੇ ਆ। ਤਾਂ ਇੱਥੇ ਬੈਰੀਕੇਡ ਲਾ ਦਿੱਤਾ ਗਿਆ। ਦੇਖੋਗੇ ਤੁਸੀਂ ਇੱਥੇ ਜਿਹੜੇ ਦਫ਼ਤਰਾਂ ਨੂੰ ਆਉਣ ਵਾਲੇ ਲੋਕ ਨੇ ਜਾਂ ਹੋਰ ਜਾਣ ਵਾਲੇ ਲੋਕ ਨੇ, ਉਹ ਇੱਥੇ ਆ ਕੇ ਖੜੇ ਆ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਤਾਂ ਇਸੇ ਤਰੀਕੇ ਦੇ ਨਾਲ ਜਿਹੜੇ ਕਿਸਾਨ ਕਹਿੰਦੇ ਕਿ ਕੋਈ ਹਸਪੀਟਲਾਂ ਨੂੰ ਜਾਣ ਵਾਲਾ ਬੰਦਾ ਜਾਂ ਕੋਈ ਹੋਰ ਕਿਤੇ ਕੋਈ ਇਲਾਜ ਕਰਾਉਣ ਵਾਲਾ ਬੰਦਾ, ਉਸ ਨੂੰ ਵਾਪਸ ਭੇਜ ਦਿੱਤਾ ਜਾਂਦਾ। ਗੱਲਬਾਤ ਕਰਦੇ ਹਾਂ।
ਸਾਰੇ ਡਿਊਟੀ ਵਾਲੇ, ਉਹ ਵੀ ਡਿਊਟੀ ਵਾਲੇ ਹੀ ਆ।
ਸਾਰੇ ਡਿਊਟੀਆਂ ਵਾਲੇ ਐ,
ਤੂੰ ਹੀ ਅਡਵਾਈ ਕਰ ਰਿਹਾ, ਉਹ ਤਾਂ ਖੜਾ ਦੇ।
ਜੇ ਪ੍ਰਾਈਵੇਟ ਵਾਲੇ ਯਾਰ ਹਜ਼ਾਰ ਹਜ਼ਾਰ ਰੁਪਏ ਦਿਹਾੜੀ ਵਾਲੇ
ਕਿਸ ਕਿਸ ਨੂੰ ਜਾਣ ਦਿੱਤਾ ਜਾ ਰਿਹਾ, ਕਿਸ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ, ਕੋਈ ਤੈਅ ਕੀਤੀ ਹੈ ਚੀਜ਼?
ਮੈਡੀਕਲ ਸਹੂਲਤ ਵਾਲੇ ਨੂੰ ਸਾਰਿਆਂ ਨੂੰ ਜਾ ਰਿਹਾ। ਕਿਸੇ ਨੇ ਦਵਾਈ ਲੈਣੀ ਹੈ, ਕਿਸੇ ਨੇ ਕੋਈ ਡਾਕਟਰ ਹੈ, ਕਿਸੇ ਨੇ ਏਅਰਪੋਰਟ ਜਾਣਾ, ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ, ਆਮ ਨਹੀਂ ਜਾਣ ਦਿੱਤਾ ਜਾ ਰਿਹਾ। ਬਾਕੀ
ਜਿਵੇਂ ਸ਼ਾਇਦ ਕੋਈ ਹਸਪਤਾਲ ਜਾਣ ਵਾਲੇ ਨੇ, ਇਹਨਾਂ ਦੀ ਦੇਖ ਰਹੇ ਆ ਰਿਪੋਰਟਾਂ।
ਇਹਨਾਂ ਨੂੰ ਜਾਣ।
ਔਰ
कौन सी गाड़ी है? ये गाड़ी है। मैं पहले कोई होर बोल रहा था, ऑफिस में जाना है, फलाना जाना है। पीछे करो जी, ਇਹਨੂੰ ਜਾਣ ਦੇਣਾ।
ਅੱਛਾ, ਇਹ ਹਸਪਤਾਲ ਜਾਣ ਵਾਲੇ ਸੀਗੇ,
ਹਾਂਜੀ, ਬਿਲਕੁਲ।
ਇਹ ਹਸਪਤਾਲ ਜਾਣਾ ਸੀਗਾ ਇਹਨਾਂ ਨੇ ਔਰ ਇਹਨਾਂ ਦੀ ਗੱਡੀ ਕੱਢਤੀ ਆ ਇੱਥੋਂ। ਤੇ ਇਹ ਤਸਵੀਰ ਹੈ, ਇਹ ਮੋਹਾਲੀ ਦੀ ਤਸਵੀਰ ਹੈ, ਜਿੱਥੇ ਕਿ ਤੜਕੇ ਤੋਂ ਹੀ ਬੰਦ ਦਾ ਅਸਰ ਜ਼ਬਰਦਸਤ ਦਿਖਣਾ ਸ਼ੁਰੂ ਹੋ ਗਿਆ। ਹੱਥ ਜੋੜ ਕੇ ਇੱਥੇ ਰੋਕਿਆ ਵੀ ਜਾ ਰਿਹਾ, ਹੋਰ ਵੀ ਲੋਕਾਂ ਨੂੰ ਰੋਕਿਆ ਜਾ ਰਿਹਾ, ਤਾਂ ਕਿ ਇਹ ਜਿਹੜੇ ਵੈਸੇ ਇਹ ਦਫ਼ਤਰ ਜਾਣ ਵਾਲੇ ਲੋਕ ਨੇ, ਸਾਰੇ ਦਫ਼ਤਰਾਂ ਨੂੰ ਜਾਣ ਵਾਲੇ ਲੋਕ ਹੈ, ਜਿਨ੍ਹਾਂ ਨੂੰ ਕਿਹਾ ਗਿਆ ਕਿ ਤੁਸੀਂ ਸਾਨੂੰ ਸਪੋਰਟ ਕਰੋ। ਤਾਂ ਆ ਪਿਛਲੀ ਗੱਡੀ 'ਚ ਮੈਡੀਕਲ ਵਾਲੇ ਨੇ ਜਾਂ ਇਹਨਾਂ ਨੇ ਆਪਣਾ ਮੈਡੀਸਿਨ ਲੈਣ ਵਾਸਤੇ ਜਾਣਾ, ਇਹਨਾਂ ਨੂੰ ਅੱਗੇ ਲੰਘਾਇਆ ਜਾ ਰਿਹਾ। ਤਾਂ ਇੱਕ ਵਾਰ ਪੂਰੀ ਤਸਵੀਰ, ਵਾਈਡ ਤਸਵੀਰ ਦਿਖਾ ਦਿੰਨੇ ਆ। ਇੱਥੇ ਟਰੈਕਟਰ ਲੱਗੇ ਹੋਏ ਆ, ਬੈਰੀਕੇਟਿੰਗ ਕੀਤੀ ਹੋਈ ਹੈ, ਵੱਡੀ ਗਿਣਤੀ ਦੇ ਵਿੱਚ ਇੱਧਰ ਲੋਕ ਇਕੱਠੇ ਹੋਏ ਹੋਏ ਆ, ਕਿਸਾਨ ਇੱਧਰ ਇਕੱਠੇ ਆ, ਇੱਧਰਲੇ ਪਾਸੇ ਚਾਹ ਦਾ ਲੰਗਰ ਲਾਇਆ ਹੋਇਆ, ਅਗਲੇ ਬੰਨੇ ਦਰੀਆਂ ਵਿਛਾ ਕੇ ਬੈਠੇ ਨਜ਼ਰ ਆ ਰਹੇ ਆ ਕਿਸਾਨ। ਤਾਂ ਸਵੇਰੇ ਲੇਬਰ ਜਾਣ ਵਾਲੇ ਜਿਹੜੇ ਆ, ਉਹ ਵੀ ਵੱਡੀ ਗਿਣਤੀ ਦੇ ਵਿੱਚ ਇਸ ਪਾਸੇ ਇਕੱਠੇ ਹੋਏ ਹੋਏ ਆ। ਦੇਖੋਗੇ ਤੁਸੀਂ ਤਾਂ ਇਹ ਸਾਰੇ ਸਾਈਕਲਾਂ ਵਾਲੇ ਜਾਂ ਲੇਬਰ ਵਾਲੇ ਜਿਹੜੇ ਆ, ਇਹ ਲੋਕ ਜਿਨ੍ਹਾਂ ਨੇ ਆਪਣੇ ਕੰਮਾਂ ਕਾਜਾਂ ਤੇ ਜਾਣਾ, ਉਹ ਲੋਕ ਇੱਧਰਲੇ ਪਾਸੇ ਖੜੇ ਨਜ਼ਰ ਆ ਰਹੇ ਆ। ਤਾਂ ਇਹ ਤਸਵੀਰ ਮੋਹਾਲੀ ਦੀ ਆ। ਮੋਹਾਲੀ ਦਾ ਏਅਰਪੋਰਟ ਚੌਂਕ ਜੋ ਹੈ ਇਹ ਬੰਦ ਕੀਤਾ ਹੋਇਆ ਔਰ ਇੱਕ ਹੋਰ ਸ਼ਖਸ ਸੀਗੇ, ਪੀਜੀਆਈ ਜਾਣਾ ਇਹਨਾਂ ਨੇ ਔਰ ਉਹਨਾਂ ਦੀ ਗੱਡੀ ਵੀ ਲੰਘਾਈ ਜਾ ਰਹੀ ਹੈ, ਉਹਨਾਂ ਨੂੰ ਲੰਘਾਇਆ ਜਾ ਰਿਹਾ। ਤਾਂ ਇਹ ਪਿਛਲੇ ਪਾਸੇ ਦੀ ਤਸਵੀਰ ਦਿਖਾ ਰਹੇ ਆ ਬਲਜਿੰਦਰ ਤੁਹਾਨੂੰ। ਉੱਪਰੋਂ ਅਸੀਂ ਹਾਈਟ ਤੋਂ ਵਾਈਡ ਤਸਵੀਰ ਦਿਖਾਉਣ ਦੀ ਤੁਹਾਨੂੰ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਮੌਕੇ ਦੇ ਉੱਪਰ ਮਾਹੌਲ ਕੀ ਹੈ। ਮੌਕੇ ਦੇ ਉੱਪਰ ਜ਼ਬਰਦਸਤ ਤਰੀਕੇ ਦੇ ਨਾਲ ਇਹ ਪੂਰਾ ਜਾਮ ਕੀਤਾ ਹੋਇਆ, ਸਿਰਫ ਉਹਨਾਂ ਲੋਕਾਂ ਨੂੰ ਲੰਘਣ ਦਿੱਤਾ ਜਾ ਰਿਹਾ ਜਿਸ ਕਿਸੇ ਨੇ ਕੋਈ ਮੈਡੀਕਲ ਸੁਵਿਧਾ ਲਈ ਜਾਣਾ, ਕਿਸੇ ਨੇ ਇਲਾਜ ਕਰਾਉਣ ਵਾਸਤੇ ਜਾਣਾ, ਕੋਈ ਜੋ ਹੈ ਪੁਲਿਸ ਮੁਲਾਜ਼ਮ ਹੈ ਭਾਵੇਂ ਜਾਂ ਫਿਰ ਕੋਈ ਨਰਸਿੰਗ ਸਟਾਫ ਹੈ, ਉਹਨਾਂ ਲੋਕਾਂ ਨੂੰ ਜਾਣ ਦਿੱਤਾ ਜਾ ਰਿਹਾ ਹੈ। ਤਾਂ ਇਹ ਮੋਹਾਲੀ ਤੋਂ ਅਸੀਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਏਅਰਪੋਰਟ ਚੌਂਕ ਦੇ ਨਜ਼ਦੀਕ ਜਿਹੜਾ ਏਅਰਪੋਰਟ ਰੋਡ ਹੈ, ਇਹ ਪੂਰੀ ਬੰਦ ਆ। ਆਇਸ਼ਰ ਵਾਲੀਆਂ ਲਾਈਟਸ ਜਿਹੜੀਆਂ ਨੇ ਉਸ ਦੇ ਵਿਚਾਲੇ ਜੋ ਉਸ ਦੇ ਬਿਲਕੁਲ ਵਿਚਾਲੇ ਪੁਲ ਹੈ ਰੇਲਵੇ ਵਾਲਾ, ਉਸ ਦੇ ਉੱਪਰੋਂ ਖੜ ਕੇ ਅਸੀਂ ਤਸਵੀਰ ਦਿਖਾ ਰਹੇ ਹਾਂ, ਜਿੱਥੇ ਕਿ ਰੇਲਾਂ ਵੀ ਬੰਦ ਨੇ। ਤਾਂ ਰੇਲਵੇ ਟਰੈਕ ਦੇ ਉੱਪਰ ਪੁਲਿਸ ਮੁਲਾਜ਼ਮ ਖੜੇ ਨਜ਼ਰ ਆ ਰਹੇ ਨੇ ਤੁਹਾਨੂੰ। ਇਸ ਪਾਸੇ ਦੇਖੋਗੇ ਤੁਸੀਂ ਤਾਂ ਇੱਧਰ ਬਲਜਿੰਦਰ ਦਿਖਾ ਰਹੇ ਤੁਹਾਨੂੰ ਤਸਵੀਰ ਕਿ ਰੇਲਵੇ ਟਰੈਕ ਵੀ ਪੂਰਾ ਬੰਦ ਕੀਤਾ ਹੋਇਆ। ਰੇਲਵੇ ਟਰੈਕ ਦੇ ਉੱਪਰ ਪੁਲਿਸ ਦੇ ਮੁਲਾਜ਼ਮ ਖੜੇ ਨਜ਼ਰ ਆ ਰਹੇ, ਕਿਉਂਕਿ ਪੰਜਾਬ ਬੰਦ ਦੀ ਕਾਲ ਜਦੋਂ ਦਿੱਤੀ ਗਈ ਸੀ ਤਾਂ ਉਦੋਂ ਇਹ ਕਿਹਾ ਗਿਆ ਕਿ ਪੂਰਾ ਪੰਜਾਬ ਅਸੀਂ ਬੰਦ ਕਰਾਂਗੇ। ਤਾਂ ਹੁਣ ਦੂਸਰੇ ਪਾਸੇ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਧਰ ਪੁਲਿਸ ਮੁਲਾਜ਼ਮ ਵੀ ਖੜੇ ਨੇ। ਇਧਰੋਂ ਰੂਟ ਜਿਹੜਾ ਉਹ ਡਾਇਵਰਟ ਕੀਤਾ ਹੋਇਆ, ਇਧਰੋਂ ਰੂਟ ਪੂਰਾ ਡਾਇਵਰਟ ਕੀਤਾ ਹੋਇਆ, ਜਿੱਥੇ ਕਿ ਪੁਲਿਸ ਮੁਲਾਜ਼ਮ ਖੜੇ ਨੇ ਔਰ ਇਸ ਦੇ ਨਾਲ ਹੀ ਹੋਰ ਵੀ ਬਾਕੀ ਦੇ ਲੋਕ ਜਿਹੜੇ ਆ ਉਹਨਾਂ ਦੇ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਮੁਲਾਜ਼ਮ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਤੁਹਾਨੂੰ ਅਸੀਂ ਹਾਈਟ ਦੇ ਉੱਪਰੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉੱਥੇ ਹੀ ਪੁਲਿਸ ਮੁਲਾਜ਼ਮਾਂ ਨੂੰ ਵੀ ਇਹ ਗੱਲ ਕਹੀ ਗਈ ਹੈ ਕਿ ਤੁਸੀਂ ਅੱਗੇ ਨਾ ਆਉਣ ਦਿਓ, ਕਿਉਂਕਿ ਉੱਥੋਂ ਹੀ ਲੋਕਾਂ ਨੂੰ ਵਾਪਸ ਭੇਜ ਦਿਆ ਕਰੋ। ਇਹ ਗੱਲ ਜਿਹੜੀ ਹੈ ਇਹ ਕਹੀ ਗਈ ਹੈ ਜੋ ਕਿਸਾਨਾਂ ਦੇ ਵੱਲੋਂ ਵੀ ਕਿ ਤੁਸੀਂ ਸਾਨੂੰ ਸਪੋਰਟ ਕਰੋ, ਇੱਥੋਂ ਹੀ ਵਾਪਸ ਭੇਜ ਦਿਆ ਕਰੋ ਜਿਹੜੇ ਬੈਰੀਕੇਡ ਤੁਸੀਂ ਲਾਏ ਹੋਏ ਆ ਇੱਥੋਂ ਲੋਕਾਂ ਨੂੰ, ਤਾਂ ਕਿ ਜਿਹੜੇ ਅੱਗੇ ਲੋਕ ਆ ਕੇ ਬਹਿਸਬਾਜ਼ੀ ਨਾ ਕਰਨ। ਤਾਂ ਜ਼ਬਰਦਸਤ ਤਰੀਕੇ ਦੇ ਨਾਲ ਬੰਦ ਦਾ ਅਸਰ ਦਿਖਣਾ ਸ਼ੁਰੂ ਹੋ ਗਿਆ, ਜਿੱਥੇ ਸ਼ੰਭੂ ਬਾਰਡਰ ਤੇ ਪਿਛਲੇ ਫਰਵਰੀ ਤੋਂ ਅੰਦੋਲਨ ਚੱਲ ਰਿਹਾ ਹੈ ਔਰ ਤਕਰੀਬਨ 1 ਸਾਲ ਹੋਣ ਵਾਲਾ ਹੈ। ਉਸੇ ਤਰੀਕੇ ਨਾਲ ਖਨੌਰੀ ਬਾਰਡਰ ਤੇ ਅੰਦੋਲਨ ਚੱਲ ਰਿਹਾ ਕਿਸਾਨਾਂ ਦਾ। ਤਾਂ ਡੱਲੇਵਾਲ ਮਰਨ ਵਰਤੇ ਬੈਠੇ ਆ, ਸਰਵਣ ਸਿੰਘ ਪੰਧੇਰ ਵੀ ਲਗਾਤਾਰ ਪ੍ਰੋਟੈਸਟ ਜਿਹੜਾ ਉਸ ਨੂੰ ਵਧਾ ਰਹੇ ਆ। ਅੰਮ੍ਰਿਤਸਰ ਜਾ ਕੇ ਉਹਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਅਗਵਾਈ ਕੀਤੀ ਜਾ ਰਹੀ ਹੈ। ਇੱਕ ਗੱਡੀ ਲੰਘਾਈ ਗਈ ਹੈ ਜਿਸ ਨੂੰ ਕਿਸੇ ਨੇ ਕੋਈ ਮੈਡੀਸਿਨ ਲੈਣ ਵਾਸਤੇ ਜਾਣਾ, ਉਸ ਨੂੰ ਲੰਘਾ ਦਿੱਤਾ ਗਿਆ। ਹੋਰ ਵੀ ਕੁਝ ਕੁ ਗੱਡੀਆਂ ਉਹੀ ਨੇ ਜਿਹੜੀਆਂ ਕਿਸੇ ਨੇ ਜਿਸਨੇ ਹਸਪਤਾਲ ਜਾਣਾ ਉਹਨਾਂ ਨੂੰ ਲੰਘਾ ਦਿੱਤਾ ਜਾਂਦਾ, ਤਾਂ ਬਾਕੀ ਲੋਕਾਂ ਨੂੰ ਮੋੜਿਆ ਜਾ ਰਿਹਾ। ਤਾਂ ਇਸ ਪਾਸਿਓਂ ਕੋਈ ਸ਼ਾਇਦ VIP movement ਹੈ, ਪੁਲਿਸ ਐਸਕੋਰਟ ਹੈ, ਉੱਤਰ ਪ੍ਰਦੇਸ਼ ਪੁਲਿਸ ਦੀ ਗੱਡੀ ਹੈ, ਤਾਂ ਇਹਨਾਂ ਨੂੰ ਵੀ ਇੱਕ ਵਾਰ ਰੋਕਿਆ ਗਿਆ, ਪਰ ਇਹਨਾਂ ਨੂੰ ਸ਼ਾਇਦ ਲੰਘਾ ਦਿੱਤਾ ਜਾਏਗਾ। ਤਾਂ ਮੋਹਾਲੀ ਦੇ ਵਿੱਚ ਜ਼ਬਰਦਸਤ ਅਸਰ ਦਿਖਣਾ ਸ਼ੁਰੂ ਹੋ ਗਿਆ ਹੈ ਬੰਦ ਦਾ ਔਰ ਲੋਕ ਪਰਲੇ ਬੰਨੇ ਖੜੇ, ਸਾਰੀ ਲੇਬਰ ਕਲਾਸ ਹੈ ਜਿਨ੍ਹਾਂ ਨੇ ਲੇਬਰ ਕਰਨ ਵਾਸਤੇ ਜਾਣਾ, ਕੰਮਕਾਜ ਤੇ ਜਾਣਾ, ਉਹਨਾਂ ਸਾਰੇ ਲੋਕਾਂ ਨੂੰ ਖੜਾ ਲਿਆ ਗਿਆ ਹੈ। ਔਰ ਇਧਰੋਂ ਕੋਈ ਸ਼ਾਇਦ ਅੱਗੇ ਤਾਂ ਯੂਪੀ ਪੁਲਿਸ ਦੀ ਐਸਕੋਰਟ ਆ ਔਰ ਉਸ ਤੋਂ ਬਾਅਦ ਸੈਂਟਰ ਦੀ ਸਿਕਿਉਰਿਟੀ ਵੱਲੋਂ ਪ੍ਰੋਟੈਕਟੀ ਨੇ ਔਰ ਉਹ ਲੰਘਾ ਦਿੱਤੇ ਗਏ ਨੇ। ਔਰ ਤਾਂ ਉੱਤਰ ਪ੍ਰਦੇਸ਼ ਪੁਲਿਸ ਦੀ ਐਸਕੋਰਟ ਵਾਲੀ ਗੱਡੀ ਸੀਗੀ ਔਰ ਉਸ ਨੂੰ ਲੰਘਾ ਦਿੱਤਾ ਗਿਆ। ਤਾਂ ਇੱਧਰ ਹੋਰ ਵੀ ਲੋਕ ਨੇ ਜਿਹੜੇ ਕੋਈ ਜ਼ਿਆਦਾਤਰ ਮੈਡੀਕਲ ਵਾਲੇ ਨੇ, ਉਹਨਾਂ ਨੂੰ ਲੰਘਾ ਦਿੱਤਾ ਜਾ ਰਿਹਾ। ਜਿੰਨੀਆਂ ਵੀ ਤੁਸੀਂ
ਕੱਢਣ ਜੇ ਕੋਈ ਕਾਰਡ ਕੂਡ ਹੈਗਾ ਇੱਧਰ ਤਾਂ ਸਾਰਿਆਂ ਨੂੰ, ਫਿਰ ਕਾਹਨੂੰ ਬਾੜੀ ਜਾਂਦੇ ਆ।
ਨਹੀਂ, ਕਾਰਡ ਵਾਲੀ ਹਾਂਜੀ ਵੀਰ ਜੀ, ਉਹ ਮੈਡੀਕਲ, ਇੱਕ ਮੈਡੀਕਲ ਵਾਲਾ, ਇੱਕ ਕਿਸੇ ਦੀ ਡੈਥ ਹੋਈ ਸੀ, ਉਹਨੇ ਕਾਰਡ ਦਿਖਾਇਆ, ਉਹਨੂੰ ਜਾਣ ਦਿੱਤਾ।
ਜਿਵੇਂ ਗਏ ਨੇ ਜਿਹੜੇ ਲੋਕੀ, ਇਹ ਸਾਰੇ ਮੈਡੀਕਲ ਵਾਲੇ ਸੀ।
ਇੱਕ ਦਾ ਪੇਪਰ ਸੀਗਾ ਕੁੜੀ ਦਾ ਜੀ।
ਅੱਛਾ, ਤੁਸੀਂ ਇਹ ਚੀਜ਼ਾਂ ਤੈਅ ਕੀਤੀਆਂ ਕਿ ਕਿਸੇ ਨੇ ਏਅਰਪੋਰਟ ਜਾਣਾ, ਉਹਨੂੰ ਖੱਜਲ ਖੁਆਰੀ ਤਾਂ ਨਹੀਂ ਹੋਊ,
ਬਿਲਕੁਲ ਬਿਲਕੁਲ ਬਿਲਕੁਲ, ਉਹ ਦਿਖਾਵੇ ਤਾਂ ਜਾ ਸਕਦਾ।
ਦਿਖਾ ਕੇ ਜਾ। ਤਾਂ ਜੇ ਕਿਸੇ ਨੇ ਏਅਰਪੋਰਟ ਜਾਣਾ, ਕਿਸੇ ਦੀ ਫਲਾਈਟ ਹੈ, ਫਲਾਈਟ ਮਿਸ ਨਾ ਹੋਵੇ, ਇਸ ਕਰਕੇ ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ। ਜਾਂ ਹੋਰ ਵੀ ਜਿਹੜੇ ਲੋਕ ਨੇ ਆ, ਸ਼ਾਇਦ ਇਹਨਾਂ ਦਾ ਪੇਪਰ ਹੈ ਔਰ ਇਹਨਾਂ ਨੂੰ ਵੀ ਜਾਣ ਦਿੱਤਾ ਜਾ ਰਿਹਾ ਕਿਉਂਕਿ ਇਹਨਾਂ ਨੇ ਆਪਣੇ ਡਾਕੂਮੈਂਟ ਦਿਖਾਏ ਆ। ਤਾਂ ਕਿਸਾਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਸਾਨੂੰ ਤੁਸੀਂ ਸਪੋਰਟ ਕਰੋ। ਤਾਂ ਹੋਰ ਵੀ ਲੋਕ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਵੀ ਕਰਾਂਗੇ, ਪਰ ਇੱਕ ਵਾਰ ਹੁਣ ਤੁਹਾਨੂੰ ਪੂਰਾ ਸਮਝਾ ਦਈਏ ਕਿ ਮਾਹੌਲ ਕੀ ਹੈ। ਮਾਹੌਲ ਦੇਖ ਸਕਦੇ ਹੋ ਤੁਸੀਂ, ਮੋਹਾਲੀ ਦੇ ਵਿੱਚ ਜ਼ਬਰਦਸਤ ਅਸਰ ਦਿਖਣਾ ਸ਼ੁਰੂ ਹੋ ਗਿਆ ਹੈ ਬੰਦ ਦਾ। ਟਰੈਕਟਰ ਟਰਾਲੀਆਂ ਲਾ ਕੇ ਕਿਸਾਨਾਂ ਨੇ ਬੰਦ ਕੀਤੀ ਹੋਈ ਹੈ ਰੋਡ ਪੂਰੀ ਦੀ ਪੂਰੀ। ਸਭ ਤੋਂ ਵੱਧ ਬਿਜ਼ੀ ਰਹਿਣ ਵਾਲੀ ਇਹ ਰੋਡ ਹੈ। ਤਾਂ ਉਹ ਸਾਹਮਣੇ ਇੱਕ ਫੋਰਚੂਨਰ ਗੱਡੀ ਖੜੀ ਹੈ ਔਰ ਉਸ ਨੂੰ ਵਾਪਸ ਕਿਹਾ ਜਾ ਰਿਹਾ ਕਿ ਭਾਈ ਤੁਸੀਂ ਵਾਪਸ ਮੁੜੋ। ਹੱਥ ਜੋੜ ਕੇ ਇਹ ਬੇਨਤੀ ਉਹਨਾਂ ਨੇ ਕਰਤੀ ਹੈ। ਇੱਕ ਕਿਸਾਨ ਖੜਾ, ਉਸਨੇ ਕਿਹਾ ਕਿ ਭਾਈ ਨਹੀਂ, ਤੁਸੀਂ ਵਾਪਸ ਮੁੜੋ। ਔਰ ਪੂਰਾ ਜ਼ਬਰਦਸਤ ਅਸਰ ਇੱਥੇ ਬੰਦ ਦਾ ਦਿਖਣਾ ਸ਼ੁਰੂ ਹੋ ਗਿਆ। ਸਭ ਤੋਂ ਬਿਜ਼ੀ ਰੋਡ ਹੈ ਇਹ ਏਅਰਪੋਰਟ ਰੋਡ ਜਿਹੜੀ ਹੈ, ਕਿਉਂਕਿ ਅੱਗਿਓਂ ਕਿਸੇ ਨੇ ਪਟਿਆਲੇ ਤੋਂ ਆਉਣਾ, ਜ਼ੀਰਕਪੁਰ ਤੋਂ ਆਉਣਾ, ਮੋਹਾਲੀ ਨੂੰ, ਇੱਧਰ ਨੂੰ ਅੱਗੇ ਪੰਜਾਬ ਨੂੰ ਨਿਕਲਣਾ, ਤਾਂ ਇਹ ਰੋਡ ਦੇ ਉੱਪਰ ਰਾਹੀਂ ਤੁਹਾਨੂੰ ਜਾਣਾ ਪੈਂਦਾ। ਜਾਂ ਫਿਰ ਖਰੜ ਨੂੰ ਕਿਸੇ ਨੇ ਜਾਣਾ, ਖਰੜ ਹੋ ਕੇ ਅੱਗੇ ਲੁਧਿਆਣਾ ਨੂੰ ਜਾਣਾ, ਜਾਂ ਫਿਰ ਕਿਸੇ ਨੇ ਜਲੰਧਰ ਵੀ ਜਾਣਾ, ਤਾਂ ਇਸੇ ਰੋਡ ਤੋਂ ਹੀ ਲੰਘਿਆ ਜਾਂਦਾ। ਸਭ ਤੋਂ ਬਿਜ਼ੀ ਰੋਡ ਆ ਜਿਹੜੀ ਕਿ ਅੱਜ ਪੂਰੀ ਜਾਮ ਬੰਦ ਨਜ਼ਰ ਆ ਰਹੀ ਹੈ।